बदला न चङी वेर जान लंघे जय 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 बीजेपी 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 ओए भगवान तेरा आ गया भाई नहीं चलेगी नहीं चलेगी नहीं चलेगी नहीं चलेगी नहीं चलेगी नहीं चलेगी चेगी ची चले اپا باہر ہی نيڪا پر باہر ہی نيڪا ਕਰਨੀ ਕਰਨੀ ਹੈ ਕਰਨੀ ਲਈ ਮੇਰੇ ਕੋਲ ਨਹੀਂ ਮਾਈਕ ਮੋਈ ਕਰਦੇ ਕਿ ਟਿਕਟਾ ਦੇ ਦੋਗੇ ਯਾਰ ਆਪ ਨੂੰ ਭਈਏ ਆਓ ਜੀ ਕਿੱਥੇ ਆ ਜਾਓ ਬੱਚਾ ਤਾਂ ਜੰਗਲ ਦੀ ਸੇਵਾ ਦਾ ਨਾਮ ਇੱਕ ਦਿਨ ਆਓ ਜੀ ਅੱਗੇ ਜਿਹੜੀ ਜਿਹੜੀ ਆਓ ਦੇਖ ਰਹੇ ਹੋਗੇ ਕਰ ਦਿੱਤਾ ਅਮਨ ਸ਼ਾਹ ਤੋਂ ਵਾਰੀ ਲਈ ਜਿਹੜਾ ਜੀ ਸਾਹਿਬ ਕਰਮਗੇ ਕੋਈ ਮੁਸ਼ਕਿਲਾਂ ਹੋਈ ਜਿ ਉਹਨਾਂ ਨੇ ਗੱਲ ਕਰੂ ਵਿਸ਼ਾਲ ਜੀ ਨਾਲ ਜੀ ਬਦਲੀ ਦੀ ਇਹ ਪ੍ਰੋਜ ਸੀਟੀ ਸਾਹਿਬ ਨੂੰ ਅੱਜ ਕਰ ਦੇਣਗੇ ਇੱਕ ਦੋ ਦਿਨ ਅਡੀਸ਼ਨ ਚਾਰ ਦਿਨ ਚਾਰ ਦਿਨ ਕੰਮ ਹੋ ਗਿਆ ਆਨਗਰੇ ਖੜੇ ਦੋ ਰੋਕ ਕੇ ਚਾਰ ਦਿਨ ਠੀਕ ਹੈ ਜੀ ਮਸਲਾ ਆਪਣਾ ਗੱਡੀ ਲੈਂਡ ਤੇ ਚੜ੍ਹ ਜੂਗੀ ਤੇ ਲਈ ਇੱਕ ਟੋਲਾ ਪਾ ਨਾ ਆਪੇ ਨਾ ਮਾਤ ਕੋਈ ਮੰਗੀਆਂ ਇਹ ਗਾਹਾਸ ਤੇੰਦਲ ਕੁਝ ਫਸਲਾ ਉਠਾਈ ਨੇ ਆਪਾਂ ਔਰ ਕਸ਼ਮੀਰ ਸਾਹਿਬ ਨੇ ਸਾਨੂੰ ਅਸ਼ਵਾਸਨ ਦਵਾਇਆ ਵਾ ਕਿ 10 ਦਿਨ ਦੇ ਅੰਦਰ ਅੰਦਰ ਆਪਾਂ ਬੱਦ ਟਾਈਮ ਲਿਆ ਵਾ ਆਪਾਂ ਦੋ ਚਾਰ ਦਿਨਾਂ ਦੇ ਵਿੱਚ ਹੀ ਇਹ ਮਸਲਾ ਹੱਲ ਕਰ ਦਾਂਗੇ ਤੇ 10 ਦਿਨ ਦੇ ਅੰਦਰ ਅੰਦਰ ਬੰਦਾ ਅਰੈਸਟ ਹੋ ਜਾਏਗਾ ਉਸ ਤੋਂ ਪਹਿਲਾਂ ਡੀਐਸਪੀ ਸਾਹਿਬ ਨੇ ਦਸਿਆ ਗਗਰ ਸਾਹਿਬ ਨੇ ਇਹ ਗੱਲ ਰਹਿ ਰਿਹਾ ਔਰ ਆਪਾਂ ਵਿਸ਼ਵਾਸ ਕਰਦੇ ਹਾਂ ਇਹਨਾਂ ਦੇ ਕਿ ਤਬਾਰਾ ਸਾਡੇ ਅਸੀਂ ਸਮਾਜ ਵਾਸਤੇ ਜਿਹੜਾ ਹੈ ਇੰਨਾ ਵੱਡਾ ਦੁੱਖ ਬੜੀ ਕੰਮ ਹੋਇਆ ਵਾ ਜਿਹੜੇ ਸਾਡੇ ਬਾਪ ਦੇ ਸਮਾਨ ਜੁਨੀਲ ਕੁਮਾਰ ਜੀ ਜਿਹੜੀ ਸੁਸਾਈਡ ਕੀਤੀ ਆ ਉਹਦਾ ਸਾਨੂੰ ਪੁਲਿਸ ਪ੍ਰਸ਼ਾਸਨ ਨਾਲੋਂ ਇਨਸਾਫ ਮਿਲੇਗਾ ਮਾਫ਼ ਕਰਦੇ ਮੈਂ ਜਿਹੜਾ ਬਰਵਾਤ ਅੱਜ ਪਰਿਵਾਰ ਤੇ ਮੋਤਬਰ ਸਾਰੇ ਜਿਹੜੇ ਇੱਥੇ ਖਾਣਾ ਜੇਟ ਕੀ ਮਾਏ ਆਏ ਸੀਗੇ ਇਹਨਾਂ ਦੇ ਨਾਲ ਜਿਹੜੀ ਆ ਬੜੀ ਵਿਸਤ੍ਰਿਤ ਸਾਡੀ ਮੀਟਿੰਗ ਜਿਹੜੀ ਆ ਹੋਈ ਆ ਇਸ ਦੇ ਵਿੱਚ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਜਿਸ ਦੇ ਵਿੱਚ ਸਾਰਿਆਂ ਨੇ ਸਹਿਮਤੀ ਜਤਾਈ ਆ ਵੀ 10 ਦਿਨਾਂ ਦੇ ਵਿੱਚ ਵਿੱਚ ਇਹ ਜਿਹੜੀ ਇਹਨਾਂ ਦੀ ਮਕਦਮੇ ਨਾਲ ਇਸ ਨੂੰ ਹੱਲ ਕਰ ਲਿਆ ਜਾਵੇਗਾ ਜੀ ਸਰ ਕੋਈ ਐਸ ਐਚ ਓ ਨੂੰ ਲੈ ਕੇ ਵੀ ਕਹਿੰਦੇ ਕਿ ਜੋ ਇਹਨਾਂ ਦੀ ਜੋ ਇਹਨਾਂ ਦੀ ਅਪ੍ਰੀਹੈਂਸ਼ਨ ਸੀਗੀਆਂ ਉਹ ਸੀਨੀਅਰ ਅਫਸਰ ਤੱਕ ਸਾਡੇ ਵੱਲੋਂ ਪਹੁੰਚਾਈਆਂ ਜਾਣਗੀਆਂ ਜੀ ਤੇ ਇਹਨਾਂ ਦੀ ਜਿਹੜੀ ਪਰਿਵਾਰ ਦੀ ਜਿਹੜੀ ਮੰਗ ਸੀਗੀ ਵੀ ਇਸ ਮੁਕਦਮੇ ਦੇ ਰਿਗਾਰਡਿੰਗ ਜਿਹੜੀ ਆ ਉਸ ਦੇ ਵਿੱਚ ਜਿਹੜੀ ਤਫਤੀਸ਼ ਆ ਉਹਨੂੰ ਸਾਡੇ ਡੀਐਸਪੀ ਸਾਹਿਬ ਏਸੀਪੀ ਜਸਪਾਲ ਸਿੰਘ ਜਿਹੜਾ ਸੁਪਰਵਾਈਜ਼ ਕਰਨਗੇ ਤੇ ਇਸ ਨੂੰ 10 ਦਿਨਾਂ ਦੇ ਵਿੱਚ ਹੱਲ ਕਰ ਲਿਆ ਜਾਵੇ ਜਿਹੜਾ ਦੋਸ਼ੀ ਸੀਗਾ ਉਸ ਤੇ ਕੀ ਹੰਟ ਕਰ ਬਿਲਕੁਲ ਜੀ 10 ਦਿਨਾਂ ਦਾ ਸੀ ਇਹਨਾਂ ਕੋਲ ਟਾਈਮ ਲਿਆ ਜੀ ਬਿਲਕੁਲ ਇਸ ਚੀਜ਼ ਨੂੰ ਹੱਲ ਕਰਾਂਗੇ ਦਾਹਾਂ ਜਣੇ ਦੇ ਵਿੱਚ ਪੇਸ਼ ਕਰਨਗੇ ਉਹਨਾਂ ਨੂੰ ਯਾਰ ਬਾਲਮਿਕੀ ਅੱਜ ਮਾਜੋ ਟੀਸੀਪੀ ਵਿਸ਼ਾਲ ਜੀ ਨੇ ਵਿਸ਼ਵਾਸ ਦਿਵਾਇਆ ਕਿ 10 ਦਿਨ ਦੇ ਵਿੱਚ ਵੀਤੀ ਮਸਲੇ ਨੂੰ ਹੱਲ ਕੀਤਾ ਜਾਵੇਗਾ ਜਿਹੜੀ ਇਨਕੁਆਇਰੀ ਮੈਡਮ ਮਜੀਤ ਕੌਰ ਕੋਲੋਂ ਚੇ ਦਸਪਾਲ ਸਿੰਘ ਨੂੰ ਦੇਤੀ ਹੈ ਆਸ ਰੱਖਦੇ ਆ ਕਿ ਦਸਪਾਲ ਸਿੰਘ ਨੇ ਥੋੜੇ ਹੀ ਦਿਨਾਂ ਦੇ ਦਿੱਤਾ ਨਿਆਂ ਦੇਣਗੇ ਬੰਦਾ ਫੜਿਆ ਵੀ ਜਾਵੇਗਾ ਉਹਨੂੰ ਸਜ਼ਾ ਤੋਂ ਹੁੱਕੰਮੀ ਨੇ ਰਹਿਣ ਦਿੱਤੀ ਜਾਵੇਗੀ ਕਿਉਂਕਿ ਰੂਹ ਤੇ ਹੈ ਮੈਡਮ ਦੀ 딜ਿੰਗ ਜਿਹੜੀ ਉਹਨੀ ਵਧੀਆ ਨਹੀਂ ਸੀ ਜਿਸ ਵਜ੍ਹਾ ਕੇ ਰੋਸ ਜਿਆਦਾ ਪੜ ਗਿਆ ਲੇਕਿਨ ਉਹਦੇ ਵਿੱਚ ਹੀ ਪਛਾਲਜੀ ਨੇ ਕਹਿ ਦਿੱਤਾ ਕਿ ਆਪਾਂ ਉਹਨੂੰ ਇੱਕ ਚੇਂਜ ਕਰਾਂਗੇ ਮੌਜੂਦਾ ਜਿਹੜਾ ਹੁਣ ਆਈਓ ਅਫਸਰ ਕਿਹਨਾਂ ਤਰਲੋਕ ਸਿੰਘ ਤਰਲੋਕ ਕਹਿੰਦੇ ਡੀਐਸਪੀ ਤਰ ਹੈ ਆਪਣੇ ਜਿਤਪਾਲ ਸਿੰਘ ਉਹ ਆਈਓ ਉਹ ਉਹਦੀ ਤਫਤੀਸ਼ ਕਰਕੇ ਦੇ ਦੇਗੇ ਅਗਰ ਫਿਰ ਵੀ ਦਸ ਦਿਨ ਬਾਅਦ ਪਰਿਵਾਰ ਨੂੰ ਸਾਥ ਇਹ ਸੜਕ ਵੀ ਇੱਥੇ ਰਹਿਣੀ ਦੇਸੀ ਬੀਤੀ ਰਹਿਣਾ ਹੈ। ਉਹ ਟ ਡਿਵੈਲਪਰ ਨਾ ਕਹੀਂ ਚੱਲੂਗਾ ਜੇਕਰ ਨਹੀਂ ਕਿਹੜਾ ਹੁੰਦੀ ਹੈ। ਹਾਂ ਦਸ ਦਿਨ ਬਾਅਦ ਟ੍ਰਾਂਨ ਲਿਆ ਜਾਏਗਾ। ਇਹਨੂੰ ਪਿਛਾ ਲਿਆ ਜਾਏਗਾ। ਭਾਰਤੀ ਜੀ ਇੱਥੇ ਕੋਈ ਪਾਰਟੀ ਬਾਜ਼ੀ ਨਹੀਂ ਆ ਫਿਰ ਵੀ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਭਾਜਪਾ ਅੰਮ੍ਰਿਤਸਰ ਅਸੀਂ ਮੋਰਚਾ ਔਰ ਭਾਜਪਾ ਨੇ ਪੂਰਾ ਸਮਰਥਨ ਕੀਤਾ ਆ ਆਪਣੇ ਅਸੀਂ ਸਮਾਜ ਵਾਸਤੇ ਔਰ ਦੇਖ ਤੁਸੀਂ ਦੇਖ ਰਹੇ ਹੋ ਸਾਰਾ ਸਾਡਾ ਅਸੀਂ ਸਮਾਜ ਇੱਥੇ ਖੜਾ ਆ ਔਰ ਅੱਜ ਸਾਰੇ ਇਸ ਸਮਾਜ 게ਟ ਕੀ ਮਖਾਨਾ ਘੇਰਨ ਵਾਸਤੇ ਖੜਾ ਸੀ ਕਿ ਦੇਖ ਰਹੇ ਹੋ ਕਿ ਸਾਰਾ ਸਟਾਇਸ ਸਮਾਜ ਇੱਥੇ ਆ ਗਿਆ ਵਾ ਲੇਕਿਨ ਜਿਵੇਂ ਜੱਬਰ ਸਾਹਿਬ ਨਾਲ ਨੇ ਗੱਲ ਕੀਤੀ ਐ ਐਸਪੀ ਸਾਹਿਬ ਨਾਲ ਔਰ ਉਹਨਾਂ ਨੇ ਔਰ ਉਹਨਾਂ ਨੇ ਔਰ ਉਹਨਾਂ ਨੇ 10 ਦਿਨ ਦਾ ਟਾਈਮ ਲਿਆ ਵਾ ਔਰ 10 ਦਿਨ ਦੇ ਟਾਈਮ ਦੇ ਅੰਦਰ ਅੰਦਰ ਜਿਹੜਾ ਵਾ ਸਟਾ ਜਿਹੜਾ ਜਨੇ ਸੁਸਾਈਡ ਕਰਵਾਇਆ ਵਾ ਜਿਹਦੀ ਵਜ੍ਹਾ ਨਾਲ ਸੁਸਾਈਡ ਹੋਇਆ ਵਾ ਉਹਨੂੰ ਰੈਸਟ ਕਰਨਗੇ ਨਹੀਂ ਤੇ ਫਿਰ ਇੱਥੇ ਦੁਬਾਰਾ ਫਿਰ ਸਾਡਾ ਸਮਾਜ ਇਕੱਠਾ ਹੋ ਕੇ ਧਰਨਾ ਲਾਏਗਾ ਜੀ। ਕਿ ਸਮਾਜ ਦਾ ਮਸਲਾ ਜੀ ਜਾਤੀਆਂ ਦੀ ਗੱਲ ਕਰੀਏ ਤਾਂ ਮੈਂ ਸਵਨਕਰ ਜਾਤੀ ਨਾਲ ਸੰਬੰਧ ਰੱਖਦਾ ਸੁਨੀਲ ਕੁਮਾਰ ਪੱਟੀ ਸਾਡਾ ਯਾਰ ਸੀ, ਦੋਸਤ ਸੀ, ਮਿੱਤਰ ਸੀ ਸਾਡੇ ਨਾਲ ਬਹਿਣਾ, ਉੱਠਣਾ, ਖਾਣਾ-ਪੀਣਾ ਇਕੱਠੇ ਸੀਗੇ। ਬੜੀ ਮੱਧ ਭਾਗੀ ਘਟਨਾ ਹੋਈ ਹੈ ਔਰ ਪੁਲਿਸ ਨੇ ਇਨਕਾਕੀ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ 2 ਮਹੀਨੇ 10 ਦਿਨ ਹੋ ਗਏ ਨੇ ਅੱਜ ਤੱਕ ਮੁਲਜ਼ਮ ਜਿਹੜਾ ਅਰੈਸਟ ਨਹੀਂ ਕੀਤਾ ਗਿਆ। ਜਦੋਂ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਸੀਐਮ ਸਾਹਿਬ ਕਹਿੰਦੇ ਨੇ ਕਿ ਪੰਜਾਬ ਦੀ ਪੁਲਿਸ ਬੜੀ ਪਰਫੈਕਟ ਹੈ ਅਗਰ ਉਹ ਪਰਫੈਕਟ ਹੈ ਤੇ ਇੱਕ ਆਪਣੇ ਥਾਣੇ ਦੀ ਹੱਦ ਦੇ ਅੰਦਰੋਂ ਬੰਦਾ ਚੋੱਕ ਕੇ ਨਹੀਂ ਲਿਆ ਸਕਦੇ ਜਦੋਂ ਕਿ ਅਮਰੀਕਾ ਦੇ ਵਿੱਚੋਂ ਬੰਦੇ ਚੋੱਕ ਕੇ ਲਿਆਏ ਜਾ ਸਕਦੇ ਨੇ ਜੇ ਇਹਨਾਂ ਨੇ ਦੱਸਾਂ ਦਿਨਾਂ ਦੇ ਵਿੱਚ ਵਿੱਚ ਬੰਦੇ ਨੂੰ ਅਰੈਸਟ ਨਾ ਕੀਤਾ ਇਹ ਧਰਨਾ ਇਸੇ ਤਰ੍ਹਾਂ ਚੱਲਦਾ ਰਹੇਗਾ ਪੂਰੇ ਜੋਰ ਨਾਲ ਚੱਲਦਾ ਰਹੇਗਾ ਸਾਨੂੰ ਕਮਿਸ਼ਨਰ ਸਾਹਿਬ ਦਾ ਦਫ਼ਤਰ ਘੇੜਨਾ ਪਿਆ ਤੇ ਅਸੀਂ ਉਹ ਵੀ ਘੇੜਾਂਗੇ ਕੋਣ ਬਾਰੀ ਜਿਹੜਾ ਪਿਤਾ ਜੀ ਦੀ ਡੈਥ ਹੋਈ ਸੀ ਹੁਣ ਤੱਕ ਕੋਈ ਕਾਰਵਾਈ ਨਹੀਂ ਪੁਲਿਸ ਵੱਲੋਂ ਕੀਤੀ ਗਈ ਤਾਂ ਕੀ ਜਿਹੜਾ ਪੁਲਿਸ ਵੱਲੋਂ ਗੱਲਬਾਤ ਕੀ ਹੋਈ ਆ ਜੈਵਾਲਮੀ ਕਹਿੰਦੀ ਅੱਜ ਗੇੜ ਕੇ ਮੈਂ ਆਪਣਾ ਐਸਪੀ ਸਾਹਿਬ ਆਇਆ ਸੁਆਸ਼ਣ ਦੇ ਕੇ ਗਏ ਆ ਕਿ ਤੁਹਾਨੂੰ 10 ਦਿਨ ਦੇ ਵਿੱਚ ਵਿੱਚ ਰੈਸਟ ਕਰ ਦਾਂਗੇ ਪਰ ਆਪਾਂ ਨਾਲੇ ਕੋਈ ਗੱਲ ਨਹੀਂ ਮੈਂ ਨਹੀਂ ਆਪਾਂ ਕਿਹਾ 5 ਦਿਨ ਦੇ ਸਾਨੂੰ ਆਪਾਂ ਤੁਸੀਂ 5 ਦਿਨ ਦਾ ਸਾਨੂੰ ਪਟਾਏ ਦੇ ਤਾਂ ਉਹਨਾਂ ਨੂੰ ਅਗਰ ਨਹੀਂ ਰੈਸਟ ਕਰਦੇ ਆਪਾਂ ਭੰਡਾਰੀ ਬੋਲ ਕੇ ਰੰਗ ਚਾਂਦ ਕਰਾਂਗੇ 2-3 ਮਹੀਨੇ ਹੋ ਚੁੱਕੇ ਆ ਕੀ ਕਾਰਨ ਹੈ ਕਿ ਹੁਣ ਤੱਕ ਇਨਸਾਫ ਨਹੀਂ ਮਿਲਿਆ ਕੋਈ ਪੁਲਿਸ ਨਹੀਂ ਮਿਲੀ ਦੇਖੋ ਜੀ ਇਹ ਤੇ ਸੁਰਖਤ ਤੁਹਾਨੂੰ ਪਤਾ ਬਾਦਮੀ ਕਿਸ ਮਾਈਨਾਂ ਤੱਕ ਹੁੰਦਾ ਆ ਯਾ ਠੀਕ ਹੈ ਕੀ ਆ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤਾ ਪਤਾ ਨਹੀਂ ਕੀ ਐ ਐਸਐਚਓ ਮਰਮ ਨੂੰ ਮਿੱਠਾ ਆ ਜਿਹੜਾ 2-3 ਮਹੀਨੇ ਹੋ ਗਏ ਅੜ ਉਸੀ ਚੁੱਕੇ ਨਹੀਂ ਲੈਂਦਾ ਇਹ ਤੇ ਪ੍ਰਸ਼ਾਸਨ ਆਂਦਾ ਕਿਉਂ ਨਹੀਂ ਚੁੱਕੇ ਲੈਂਦਾ ਜਿਹੜਾ ਹੁਣ ਟਾਈਮ ਦਿੱਤਾ ਕਿ ਐਸਪੀ ਸਾਹਿਬ ਵੱਲੋਂ ਮਗਰ ਫੇਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਉਸ ਤੋਂ ਅਗਲਾ ਜਿਹੜਾ ਵਾਲਮੀਕੀ ਭਾਈ ਚਾਰੇ ਦਾ ਕੀ ਦੇਖੋ ਜੀ ਹੁਣ ਜੇ ਅਗਰ ਨਹੀਂ ਅਰੈਸਟ ਹੋਏਗਾ ਅੱਗੇ ਭੰਦਾਰੀ ਪੋਲ ਤੇ ਬਹੁਤ ਹੀ ਵੱਡੇ ਪੱਤਰ ਤੇ ਆਪਾਂ ਤਾਂ ਨਾ ਲਾਵਾਂਗੇ ਜੀ ਨਾ ਲਾਵਾਂਗੇ ਸ਼ਮਾਤ ਆਇਆ ਵਾ ਐਸਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਵਾ 10 ਦਿਨ ਦਾ ਟਾਈਮ ਲੱਗਦਾ ਸਮਾਜ ਵੱਲੋਂ 5 ਦਿਨ ਦਾ ਟਾਈਮ ਹੈ ਪ੍ਰਸ਼ਾਸਨ ਨੂੰ ਨਹੀਂ ਤੇ ਇਸ ਤੋਂ ਵੀ ਟਕਰਾ ਸੰਘਰਸ਼ ਹੋਊਗਾ ਕਿਉਂਕਿ 3 ਮਹੀਨੇ ਪਹਿਲਾਂ ਹੀ ਹੋ ਗਿਆ ਐਸਐਚਓ ਦੀ ਨਲਾਕੀ ਕਰਕੇ 3 ਮਹੀਨੇ ਸਾਨੂੰ ਸਮਾਜ ਨੂੰ ਛੜਕਾ ਤੇ ਆਣਾ ਪਿਆ ਵਾ ਤੇ ਮੈਂ ਅਪੀਲ ਕਰਦਾ ਪ੍ਰਸ਼ਾਸਨ ਨੂੰ ਦੁਬਾਰਾ ਖਾਸ ਕਰਕੇ ਸੀਪੀ ਸਾਹਿਬ ਨੂੰ ਕਿ ਸੀਪੀ ਸਾਹਿਬ ਪ੍ਰਸ਼ਾਸਨ ਨੂੰ ਸੁਧਾਰ ਲਓ ਵਾਲਮੀਕ ਸਮਾਜ ਦੀ ਜਿੱਥੇ ਵੀ ਜੱਥੇ ਬੰਦੇ ਆ ਠਾਣੇ ਦੇ ਜਲਦੀ ਆ ਇਹਨਾਂ ਦਾ ਵੇਅ ਟਾਕਿੰਗ ਬੜੀ ਮਾੜੀ ਆ ਤੇ ਆਪਾਂ ਹਮੇਸ਼ਾ ਹੀ ਪ੍ਰਸ਼ਾਸਨ ਨਾਲ ਕੰ ਮੋਡੈਲਾ ਮੋਡਾ ਮਲਾ ਕੇ ਚੱਲੀਦਾ ਵਾ ਪਰ ਪ੍ਰਸ਼ਾਸਨ ਜਦੋਂ ਸਾਡੇ ਪਰਿਵਾਰਾਂ ਜੇ ਕੋਈ ਰੋਲਾ ਪੈਦਾ ਵਾ ਤਾਂ ਪ੍ਰਸ਼ਾਸਨ ਕੰਨੀ ਖਸਕਾਂਦਾ ਵਾ ਤੇ ਇਸ ਵਾਰ ਅਸੀਂ 5 ਦਿਨਾਂ ਦਾ ਟਾਈਮ ਦਿੱਤਾ ਹੈ ਲੈ ਤੇ 6ਵੇਂ ਦਿਨਾਂ ਅਸੀਂ ਭੰਡਾਰੀ ਪੋਲ ਤੇ ਚੱਕਾ ਜਾਮ ਕਰਾਂਗੇ ਜਿਹੜਾ ਹੁਣ ਆਈਓ ਅਫਸਰ ਐ ਐਸਪੀ ਸਾਹਿਬ ਵੱਲੋਂ ਕੋਣ ਚੇਜ਼ ਕੀਤੇ ਗਏ ਡਿਪਟੀ ਡਿਪਟੀ ਸਾਹਿਬ ਨੇ ਇਹਨਾਂ ਨੇ ਕੇਸ ਦਿੱਤਾ ਵਾ ਉਹਨਾਂ ਨੇ ਵਿਸ਼ਵਾਤ ਦਵਾਇਆ ਕਿ ਮੈਨੂੰ 10 ਦਿਨਾਂ ਦਾ ਟਾਈਮ ਦੋ ਪਰ ਸਮਾਜ ਵੱਲੋਂ 5 ਦਿਨ ਦਾ ਟਾਈਮ ਹੈ ਜੇ ਇਹ ਕਾਰਵਾਈ ਨਾ ਹੋਈ ਤੇ ਆਉਣ ਵਾਲਾ ਸਮਾਂ ਇਸ ਤੋਂ ਵੀ ਵੱਡਾ ਤਿੱਖਾ ਸੰਘਰਸ਼ ਕੀਤਾ ਜਾਏਗਾ ਜਿਆਵਲ ਮੇ ਕਿ ਜੈਪੀ ਹਾਂ ਅਸਤੂ ਜਿਆਵਲ ਮੇ ਕੀ ਜੀ ਜੈਪੀ ਨਾ ਦੱਸ ਕਰੇ ਜੈ ਵਾਲਮਿਕੀ ਜੈ ਭੀਮ ਜੀ ਮੈਂ ਕਰਨ ਕਰਨਾ ਜੀ ਦਲੀ ਸੁਰੱਖਿਆ ਸੈਨਾ ਭਗਵਾਨ ਵਾਲਮਿਕੀ ਸਮਾਜ ਦਲ ਤੋਂ ਐਸਸੀ ਬੀਸੀ ਦਾ ਪੰਜਾਬ ਚੇਅਰਮੈਨ ਦੇਖੋ ਜੀ ਜਿਹੜਾ ਢਾਈ ਮਹੀਨੇ ਪਹਿਲੇ ਸਾਡੇ ਛੋਟੇ ਵੀਰ ਅਕਸ਼ੇ ਭੱਟੀ ਜੀ ਜਿਹੜੇ ਟਰਸਟ ਧੂਣਾ ਸਾਹਿਬ ਤੋਂ ਜ਼ਿਲ੍ਹਾ ਚੇਅਰਮੈਨ ਆ ਉਹਨਾਂ ਨੇ ਹਮੇਸ਼ਾ ਹੀ ਸਮਾਜ ਵਾਸਤੇ ਕਾਫੀ ਜਗ੍ਹਾ ਤੇ ਜਾ ਕੇ ਐਕਟੀਵਿਟੀ ਕੀਤੀ ਆ ਵਾਲਮਿਕੀ ਸਮਾਜ ਵੱਲੋਂ ਔਰ ਉਹਨਾਂ ਦੇ ਡੈਡੀ ਨੇ ਜੋ ਨੀਲ ਭੱਟੀ ਜੀ ਨੇ ਸੁਸਾਇਡ ਕੀਤਾ ਸੀ ਅਰਜੁਨ ਸੂਰੀ ਨੇ ਜੋ ਉਹਨਾਂ ਨੂੰ ਧਮਕਾਇਆ ਸੀ ਉਹਦੇ ਸਬੰਧ ਚ ਅੱਜ ਐਸਪੀ ਸਾਹਿਬ ਦੇ ਨਾਲ ਸਾਡੀ ਮੁਲਾਕਾਤ ਹੋਈ ਆ 2.5 ਮਹੀਨੇ ਹੋ ਗਏ ਸਾਨੂੰ ਕਲਪਰੀ ਔਰ ਅੱਜ ਉਹਨਾਂ ਨੇ ਸਾਨੂੰ ਇਹ ਵਿਸ਼ਵਾਸਨ ਦਿਵਾਇਆ ਵਾ 10 ਦਿਨ ਦੇ ਵਿੱਚ ਆਪਾਂ ਉਹ ਦੋਸ਼ੀਆਂ ਨੂੰ 10 ਦਿਨ ਦੇ ਵਿੱਚ ਗ੍ਰਿਫਤਾਰ ਕਰਾਂਗੇ ਲੇਕਿਨ ਅਸੀਂ ਇਹ ਗੱਲ ਨੂੰ ਨਹੀਂ ਮੰਨਦੇ ਕਿਉਂਕਿ ਸਾਨੂੰ 5 ਦਿਨ ਦੇ ਵਿੱਚ ਉਹ ਦੋਸ਼ੀ ਚਾਹੀਦੇ ਆ ਅਗਰ 50 ਜਨਾਂ ਦੇ ਵਿੱਚੋਂ ਦੋਸ਼ੀ ਨਾ ਗ੍ਰਿਫਤਾਰ ਹੋਏ ਅਸੀਂ ਇਸ ਤੋਂ ਵੀ ਵੱਡਾ ਵੱਡੇ ਪਲੇਟਫਾਰਮ ਤੇ ਆ ਕੇ ਵੱਡਾ ਸੰਘਰਸ਼ ਕਰਾਂਗੇ ਔਰ ਵੱਡੀ ਜਥੇਬੰਦੀ ਦੇ ਨਾਲ ਕਰਾਂਗੇ ਜੈ ਭੀਮ ਜੈ ਸੰਵਿਧਾਨ ਮੈਂ ਮੁਕੇਸ਼ ਮਲੋਤਰਾ ਜਿਸ ਤਰ੍ਹਾਂ ਕਿ ਅੱਜ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਵੱਲੋਂ ਧਰਨਾ ਲਾਇਆ ਗਿਆ ਹੈ ਪ੍ਰੈਜ਼ੀਡੈਂਟ ਟੋਨੀ ਗਿਲ ਜੀ ਜਿਨ੍ਹਾਂ ਦੇ ਵੱਲੋਂ ਅੱਜ ਧਰਨਾ ਲਾਇਆ ਗਿਆ ਤਿੰਨ ਮਹੀਨੇ ਹੋ ਗਏ ਆ ਅਛੇ ਭੱਟੀ ਜੀ ਨੂੰ ਇਨਸਾਫ ਨਹੀਂ ਮਿਲਦਾ ਪਿਆ ਅਸੀਂ ਵੀ ਦੋ ਤਿੰਨ ਵਾਰੀ ਆਏ ਆ ਤੁਹਾਡੇ ਨਾਲ ਕੋਈ ਮੈਡਮ ਨੇ ਕੋਈ ਸਾਨੂੰ ਵਿਸ਼ਵਾਸ ਨਹੀਂ ਦਵਾਇਆ ਕਿ ਐ ਬੰਦੇ ਜਿਹੜੇ ਯੂਰੋਪੀ ਆ ਉਹਨਾਂ ਨੂੰ ਚੁੱਕਾਂਗੇ ਪਰ ਸਾਨੂੰ ਸਾਡੇ ਸਮਾਜ ਨਾਲ ਪਤਾ ਨਹੀਂ ਕਿਉਂ ਹਰ ਵਾਰੀ ਤਕਰਾਉਂਦਾ ਤੇ ਜਿਸ ਤਰ੍ਹਾਂ ਵੀ ਸਾਨੂੰ ਸੜਕ ਦੇ ਉੱਤੇ ਲੱਕੇ ਫੈਸਲੇ ਲੈਣੇ ਪੈਂਦੇ ਇਹ ਕਿਉਂ ਕਰਦੇ ਆ ਇਸ ਤਰ੍ਹਾਂ ਦਾ ਮਸਲਾ ਸਾਨੂੰ ਪਤਾ ਨਹੀਂ ਲੱਗਾ ਪ੍ਰਸ਼ਾਸਨਾਂ ਦੇ ਨਾਲ ਕਿਉਂ ਦੂਜ ਨੀਤ ਰਹਾਦਾ ਵਾ ਹਾਂ ਅੱਜ ਸੜਕ ਤੇ ਉਤਰੇ ਆ ਤੇ ਇਹਨਾਂ ਨੇ ਸਾਨੂੰ ਆਸ਼ਵਾਸ਼ਣ ਦਵਾਇਆ ਵਾ ਕਿ 4 ਤੋਂ 5 ਦਿਨ ਦੇ ਵਿੱਚ ਵਿੱਚ ਜਿਹੜਾ ਨਾ ਤਾਂ ਨੂੰ ਇਨਸਾਫ ਮਿਲੇਗਾ ਜੇ ਤੇ 4 ਤੋਂ 5 ਦਿਨ ਦੇ ਵਿੱਚ ਇਨਸਾਫ ਮਿਲਦਾ ਹੈ ਤੇ ਠੀਕ ਹੈ ਨਹੀਂ ਤੇ ਵੱਡੇ ਪੱਤਰ ਤੇ ਭੰਡਾਰੀ ਪੁਲ ਦੇ ਉੱਤੇ ਧਰਨਾ ਲੱਗਾ ਜਾਏਗਾ ਉਹ ਫਿਰ ਆਪਾਂ ਕਿਸੇ ਦਿਨ ਨਹੀਂ ਸੁਣਾਗੇ ਫਿਰ ਦੇਖਾਂਗੇ ਕਿਸ ਤਰ੍ਹਾਂ ਅੱਗੇ ਦੀ ਕਾਰਵਾਈ ਕਿੱਦਾਂ ਹੋਣੀ ਆ ਉਹ ਅੱਗੇ ਦੇਖਾਂਗੇ